ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਬਾਖੂਬੀ ਜਾਣਦੇ ਹੋ, ਕੱਲ੍ਹ ਇੱਕ ਖਬਰ ਅਸੀਂ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਕਿੱਦਾਂ ਇੱਕ ਕੁੜੀ ਨੂੰ ਬਿਊਟੀ ਪਾਰਲਰ ਤੋਂ ਕਿਡਨੈਪ ਕਰ ਲਿਆ ਗਿਆ ਜੋ ਵਿਆਹ ਵਾਸਤੇ ਤਿਆਰ ਹੋਣ ਲਈ ਗਈ ਸੀ, ਤੇ ਕੁਝ ਹੀ ਘੰਟਿਆਂ ਦੇ ਵਿੱਚ ਪੰਜਾਬ ਪੁਲਿਸ ਨੇ ਮੁਸ਼ੱਕਤ ਕਰਦਿਆਂ ਇਸ ਕੁੜੀ ਨੂੰ ਇਹਨਾਂ ਗੁੰਡਿਆਂ ਦੇ ਕੋਲੋਂ ਬਰਾਮਦ ਕਰ ਲਿਆ ਹੈ ਅਤੇ ਇਸ ਦਾ ਪਰਦਾ ਫਾਸ਼ ਵੀ ਕਰ ਦਿੱਤਾ ਹੈ ਕਿ ਆਖਿਰ ਇਸ ਦੇ ਪਿੱਛੇ ਕੌਣ ਸੀ। ਦਰਅਸਲ ਇੱਕ ਵਿਅਕਤੀ ਜੋ ਪਿਛਲੇ ਲੰਬੇ ਸਮੇਂ ਤੋਂ ਇਸ ਕੁੜੀ ਨੂੰ ਤੰਗ ਕਰ ਰਿਹਾ ਸੀ ਤੇ ਇਸ ਦੀ ਸਿਰਫ ਤੇ ਸਿਰਫ ਰੈਪੂਟੇਸ਼ਨ ਤੇ ਛਵੀ ਖਰਾਬ ਕਰਨ ਵਾਸਤੇ ਇਸ ਕੁੜੀ ਦੇ ਵਿਆਹ ਤੋਂ ਪਹਿਲਾਂ ਉਸਨੇ ਇਹ ਜਾਣਬੁੱਝ ਕੇ ਹਰਕਤ ਕੀਤੀ ਤਾਂ ਜੋ ਕੁੜੀ ਦੀ ਇੱਜ਼ਤ ਤੇ ਗੱਲ ਆ ਜਾਵੇ ਤੇ ਹੋਣ ਵਾਲਾ ਵਿਆਹ ਟਲ ਜਾਵੇ। ਆਖਿਰ ਇਹਨਾਂ ਮੁਲਜ਼ਮਾਂ ਤੱਕ ਪਹੁੰਚਣ ਤੋਂ ਬਾਅਦ ਪੁਲਿਸ ਨੇ ਕੀ ਕਿਹਾ, ਤੁਸੀਂ ਆਪ ਸੁਣ ਲਵੋ।
ਨੂੰ ਉੱਥੇ ਜਦੋਂ ਕਿਡਨੈਪਿੰਗ ਤੋਂ ਬਾਅਦ ਫਿਰ ਫੌਰੀ ਤੌਰ ਤੇ ਸਾਡੀਆਂ ਟੀਮਸ ਬਣ ਗਈਆਂ। ਸਾਡਾ ਜਿਹੜਾ ਅਸੀਂ ਕ- ਵੱਖਰੇ ਵੱਖਰੇ ਲੋਕੇਸ਼ਨਸ ਦੇ ਵਿੱਚ, ਜਲਾਲਾਬਾਦ ਤੋਂ ਵੱਖਰੇ ਲੋਕੇਸ਼ਨਸ ਤੇ ਅਸੀਂ ਰੇਡ ਕੀਤੇ। ਸਾਡੀ ਕੁਛ ਕੁਛ ਅਸੀਂ ਜਿਹੜੀ ਹੈਗੀ ਆ ਟੈਕਨੀਕਲ ਹੈਲਪ ਨਾਲ ਔਰ ਸਾਡੀ ਜਿਹੜੀਆਂ ਟੀਮਸ ਨੇ ਜਿਹੜੇ ਹੈਗੇ ਆ ਫਿਜ਼ੀਕਲੀ ਉੱਥੇ ਜਾ ਕੇ ਜਦੋਂ ਰੇਡ ਕੀਤੇ ਉਹਨਾਂ ਦੇ ਰਿਸ਼ਤੇਦਾਰਾਂ ਤੇ ਵੀ, ਜਾਂ ਜੋ ਉੱਥੇ ਸ- ਉਹਨਾਂ ਦੇ ਘਰਾਂ ਦੇ ਵਿੱਚ ਉਹ ਹਾਜ਼ਰ ਨਹੀਂ ਸੀਗੇ ਉਹਨਾਂ ਦੇ ਕੁਛ ਰਿਸ਼ਤੇਦਾਰ ਤੋਂ, ਪਲੱਸ ਇੰਨਾ ਇਮੈਂਸ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਹੈਗਾ ਲੜਕੀ ਉੱਥੇ ਸਾਨੂੰ ਜਿਹੜੀ ਹੈਗੀ ਆ ਰਿਕਵਰ ਹੋਈ ਆ, ਉੱਥੇ ਛੱਡ ਗਏ ਅ, ਪ- ਫਿਰੋਜ਼ਪੁਰ ਬੱਸ ਸਟੈਂਡ ਦੇ ਕੋਲ। ਤੋਂ ਅਸੀਂ ਦੋ ਲੜਕੇ ਇਹਦੇ ਵਿੱਚ ਅਰੈਸਟ ਕਰ ਲਏ ਹੈਗੇ ਆ। ਇਹ ਲੜਕਾ ਇਹ ਲ- ਲੜਕੀ ਨੂੰ ਅ, ਬ- ਬੜੀ ਸਾਲਾਂ ਤੋਂ ਜੀ ਲੜਕੀ ਨੂੰ ਇਹ ਤੰਗ ਕਰ ਰਿਹਾ। ਸਕੂਲ ਦੇ ਵਿੱਚ ਵੀ ਜਿਹੜਾ ਹੈਗਾ ਇਹ ਪਿੱਛੇ ਜਿਹੜਾ ਜੋ ਜੋ ਸਾਨੂੰ ਲੜਕੀ ਦੀ ਪੁੱਛਗਿੱਛ ਤੋਂ ਪਤਾ ਲੱਗਾ, ਹਾਲੇ ਕਿਉਂਕਿ ਫਰਦਰ ਇਨਵੈਸਟੀਗੇਸ਼ਨਸ ਹੋਣਗੀਆਂ, ਹਾਲੇ ਕਾਫੀ ਜਿਹੜਾ ਹੈਗਾ ਇਹਦੇ ਵਿੱਚ ਕਈ ਚੀਜ਼ਾਂ ਕਲੀਅਰ ਕਲੈਰਿਟੀ ਕਰਨ ਵਾਲੀ, ਕਿਉਂਕਿ ਬੜਾ ਹਾਲੇ ਤਾਜ਼ਾ ਮਾਮਲਾ ਹੋਇਆ ਹੈਗਾ। ਤੋਂ ਇਹਦੇ ਵਿੱਚ ਸਾਨੂੰ ਜੋ ਹੁਣ ਦੀ ਜਿਹੜੀ ਅ, ਸਰਸਰੀ ਜਿਹੜੀ ਪੁੱਛਗਿੱਛ ਤੋਂ ਹੁਣ ਪਤਾ ਲੱਗਾ ਹੈਗਾ, ਉਹਦੇ ਵਿੱਚ ਇਹ ਪਤਾ ਲੱਗਿਆ ਹੈਗਾ ਕਿ ਇਹ ਲੜਕੀ ਨੂੰ ਬਹੁਤ ਦੇਰ ਤੋਂ ਤੰਗ ਕਰ ਰਿਹਾ ਸੀਗਾ, ਸਕੂਲ ਦੇ ਵਿੱਚ ਵੀ ਤੰਗ ਕਰਦਾ ਸੀ। ਹੁਣ ਨਹੀਂ ਚਾਹੁੰਦਾ ਸੀਗਾ ਕਿ ਇਹਦੀ ਮੈਰਿਜ ਹੋ ਜਾਵੇ ਇੱਥੇ, ਤਾਂ ਉਹਨੂੰ ਧੱਕੇ ਨਾਲ ਉਹਨੂੰ ਉਹਦੀ ਮੈਰਿਜ ਨੂੰ ਖਰਾਬ ਕਰਨ ਲਈ, ਉਹਦੀ ਫੈਮਿਲੀ ਨੂੰ, ਉਹਦੀ ਉਹਦੇ ਉਹਦੇ ਅੱਗੇ ਫਿਊਚਰ ਖਰਾਬ ਕਰਨ ਲਈ ਉਹਨੇ ਲੜਕੀ ਨੂੰ ਚੱਕ ਕੇ ਲੈ ਗਿਆ।
ਗੁਰਪਿਆਰਿਓ, ਅਸੀਂ ਅਕਸਰ ਛੋਟੀਆਂ-ਛੋਟੀਆਂ ਚੀਜ਼ਾਂ ਅਵੋਇਡ ਕਰ ਦਿੰਦੇ ਹਾਂ। ਜੇਕਰ ਸਾਡੀਆਂ ਬੱਚਿਆਂ ਨੂੰ ਕੋਈ ਤੰਗ ਕਰ ਰਿਹਾ ਹੈ, ਅਸੀਂ ਉਸ ਨੂੰ ਅਣਦੇਖਿਆ ਨਹੀਂ ਕਰ ਸਕਦੇ। ਸਾਡਾ ਆਪਣਾ ਫਰਜ਼ ਬਣਦਾ ਹੈ, ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਆਪਣੇ ਮਾਪਿਆਂ ਨੂੰ ਉਸ ਬਾਰੇ ਜ਼ਰੂਰ ਦੱਸਣ ਅਤੇ ਪੁਲਿਸ ਦੇ ਵਿੱਚ ਇਤਲਾਹ ਜ਼ਰੂਰ ਕਰਨ, ਕਿਉਂਕਿ ਕਿਸ ਇਨਸਾਨ ਦਾ ਦਿਮਾਗ ਕਿਸ ਵੇਲੇ ਕਿਸ ਘੜੀ ਖਰਾਬ ਹੋ ਜਾਵੇ ਤੇ ਉਹ ਕਿਹੋ ਜਿਹੀ ਹਰਕਤ ਕਰ ਜਾਵੇ, ਉਸ ਚੀਜ਼ ਦਾ ਅਸੀਂ ਅੰਦੇਸ਼ਾ ਨਹੀਂ ਲਗਾ ਸਕਦੇ। ਅਜਿਹੀ ਘਟਨਾ ਕਿਸੇ ਹੋਰ ਦੇ ਨਾਲ ਵੀ ਹੋ ਸਕਦੀ ਹੈ ਤੇ ਅਜਿਹੀਆਂ ਘਟਨਾਵਾਂ ਤੋਂ ਬਚਣ ਵਾਸਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਹਰ ਵੇਲੇ ਸਤਰਕ ਰਹੀਏ ਤਾਂ ਜੋ ਕਦੇ ਵੀ ਅਜਿਹੀ ਅਣਸੁਖਾਵੀ ਘਟਨਾ ਕਿਸੇ ਦੇ ਨਾਲ ਨਾ ਵਾਪਰ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।